ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਦੇਸ਼ ਦੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੀ ਪੰਜਾਬ ਨੂੰ ਕਿੰਨਾ ਪਿਆਰ ਕਰਦੇ ਐ, ਪੰਜਾਬੀਆਂ ਨੂੰ ਕਿੰਨਾ ਪਿਆਰ ਕਰਦੇ ਐ, ਇਹ ਉਹਨਾਂ ਦੀ ਫੇਰੀ ਤੋਂ ਪਤਾ ਲੱਗ ਗਿਆ ਹੈ। ਜਿਹੜਾ ਉਹਨਾਂ ਨੇ ਪੈਕੇਜ ਦਿੱਤਾ ਹੈ ਹੜ੍ਹਾਂ ਵਾਲਿਆਂ ਵਾਸਤੇ, ਇੱਥੋਂ ਹੁਣ ਕੋਈ ਗੱਲ ਲੁਕੀ ਛਿਪੀ ਨਹੀਂ ਰਹੀ ਕਿ ਉਹ ਪੰਜਾਬ ਨੂੰ ਕਿਸ ਤਰ੍ਹਾਂ ਵੇਖਦੇ ਐ ਦੋਸਤੋ ਤੇ ਕਿੰਨਾ ਪਿਆਰ ਕਰਦੇ ਐ। ਇੱਕ ਉਹਨਾਂ ਦੇ ਇਸ ਚੱਕਰ ਤੋਂ ਮੋਦੀ ਸਾਹਿਬ ਨੇ ਦੋ ਤਿੰਨ ਗੱਲਾਂ ਬਿਲਕੁਲ ਸਾਫ਼ ਕਰ ਦਿੱਤੀਆਂ, ਕੋਈ ਹੁਣ ਹਨੇਰੇ ਦੇ ਵਿੱਚ ਨਾ ਰਹੇ ਦੋਸਤੋ। ਇੱਕ ਤੇ ਉਹਨਾਂ ਦੇ ਪੈਕੇਜ ਤੋਂ ਇਹ ਗੱਲ ਦਾ ਪਤਾ ਲੱਗ ਗਿਆ ਹੈ ਕਿ ਉਹ ਕਿੰਨਾ ਕੁ ਪਿਆਰ ਮੁਹੱਬਤ ਕਰਦੇ ਆ ਲੋਕਾਂ ਨੂੰ, ਪੰਜਾਬ ਦਿਆਂ ਨੂੰ। ਤੇ ਦੂਜੀ ਦੋਸਤੋ, ਜਿਹੜੀ ਹਰਦੀਪ ਸਿੰਘ ਮੁੰਡੀਆਂ, ਜਿਹੜਾ ਕੈਬਨਿਟ ਮਿਨਿਸਟਰ ਹੈ ਪੰਜਾਬ ਦਾ, ਨਾਂ ਦੇ ਨਾਲ ਸਿੰਘ ਲੱਗਿਆ ਹੈ ਤੇ ਦੋਸਤੋ ਸਿਰ ਤੇ ਦਸਤਾਰ ਬੰਨ੍ਹੀ ਸੀ। ਇੱਕ ਜਿਹੜਾ ਉਹਨੂੰ ਹਿੰਦੀ ਦਾ ਉਹਨਾਂ ਨੇ ਕਿਹਾ ਭਾਸ਼ਾ ਬਾਰੇ, ਤੇ ਦੋਸਤੋ ਇੱਥੋਂ ਇਹ ਵੀ ਪਤਾ ਲੱਗ ਗਿਆ ਹੈ ਕਿ ਉਹਨਾਂ ਦੇ ਮਨ ਦੇ ਵਿੱਚ ਸਾਡੀ ਜਿਹੜੀ ਪੰਜਾਬੀ ਭਾਸ਼ਾ ਹੈ ਗੁਰਮੁਖੀ, ਇਹਦੇ ਪ੍ਰਤੀ ਉਹਨਾਂ ਦੇ ਦਿਲ ਦੇ ਵਿੱਚ ਕਿੰਨਾ ਕੁ ਪਿਆਰ ਹੈ। ਸਿਰਫ ਪਿਆਰ ਨਹੀਂ, ਉਹਨਾਂ ਦੀ ਇਹ ਵੀ ਨੀਤ ਦਾ ਪਤਾ ਲੱਗ ਗਿਆ ਹੈ ਕਿ ਹਿੰਦੀ ਨੂੰ ਉਹ ਕਿਵੇਂ ਰਾਸ਼ਟਰੀ ਭਾਸ਼ਾ ਬਣਾਉਣੀ ਚਾਹੁੰਦੇ ਹੈ ਤੇ ਘੱਟ ਗਿਣਤੀਆਂ ਦੇ ਉੱਤੇ ਜਿਹੜਾ ਜ਼ਬਰ ਦਾ ਕੁਹਾੜਾ ਹੈ ਜਾਂ ਘੱਟ ਗਿਣਤੀਆਂ ਨੂੰ ਖਤਮ ਕਰਨ ਵਾਲਾ ਦੋਸਤੋ, ਇਹਨਾਂ ਦੀ ਪਾਲਿਸੀ ਪਹਿਲਾਂ ਤੋਂ ਦਿੱਲੀ ਦੀ ਚੱਲਦੀ ਹੈ, ਇਹ ਵੀ ਉਹਨਾਂ ਦੇ ਅੰਦਰ ਕਿਵੇਂ ਬੋਲਦੀ ਸੀ, ਇਹ ਵੀ ਗੱਲ ਇੱਥੋਂ ਬਿਲਕੁਲ। ਤੇ ਤੀਜਾ ਦੋਸਤੋ, ਇਹ ਵੀ ਉਹਨਾਂ ਨੇ ਸਾਫ਼ ਕਰ ਦਿੱਤਾ ਕਿ ਪੰਜਾਬ ਦੇ ਬੀਜੇਪੀ ਆਗੂਆਂ ਦੀ ਔਕਾਤ ਕੀ ਹੈ। ਸੁਨੀਲ ਜਾਖੜ, ਰਵਨੀਤ ਬਿੱਟੂ, ਇਹ ਬੰਦਿਆਂ ਦੀ ਔਕਾਤ ਕੀ ਹੈ ਦੋਸਤੋ? ਕੋਈ ਚੰਗਾ ਰੁਤਬੇ ਵਾਲਾ ਬੰਦਾ ਹੁੰਦਾ ਨਾ, ਉਹ ਕਹਿ ਕੇ ਪੈਕੇਜ ਲੈ ਸਕਦਾ ਸੀ, ਕਹਿ ਕੇ। ਮਨਮੋਹਨ ਸਿੰਘ ਪ੍ਰਧਾਨ ਮੰਤਰੀ ਸੀ ਤੇ ਬਾਦਲ ਸਾਹਿਬ ਪੰਜਾਬ ਦੇ ਮੁੱਖ ਮੰਤਰੀ ਸੀ। ਮਨਮੋਹਨ ਸਿੰਘ ਇੰਨਾ ਪਿਆਰ ਕਰਦਾ ਸੀ ਪੰਜਾਬ ਨੂੰ, ਕਹਿੰਦੇ ਜਦੋਂ ਬਾਦਲ ਸਾਹਿਬ ਜਾਂਦਾ ਨਾ, ਖੜ੍ਹਾ ਹੋ ਕੇ ਕੁਰਸੀ ਤੋਂ ਮਿਲਦਾ ਤੇ ਕਹਿੰਦਾ ਕਿ ਦੱਸੋ ਪੰਜਾਬ ਵਾਸਤੇ ਕੀ ਲੈਣ ਆਏ ਹੋ? ਇਹ ਗੱਲ ਤਰਲੋਚਨ ਸਿੰਘ ਨੇ, ਜਿਹੜੇ ਰਾਜ ਸਭਾ ਦੇ ਮੈਂਬਰ ਰਹੇ ਆ, ਦੱਸੀ ਹੈ ਪੰਜਾਬ ਟੈਲੀਵਿਜ਼ਨ ਤੇ ਇੰਟਰਵਿਊ ਦੌਰਾਨ। ਉਹ ਕਹਿੰਦੇ ਇਹ ਵੀ ਕਹਿ ਦਿੰਦੇ ਸੀ ਹੱਸਦੇ ਹੱਸਦੇ ਮਨਮੋਹਨ ਸਿੰਘ, ਕਹਿੰਦੇ ਬਾਦਲ ਸਾਹਿਬ, ਬਸ ਪੰਜਾਬ ਵਾਸਤੇ ਜੋ ਕੁਝ ਚਾਹੀਦਾ ਮੰਗ ਲਓ, ਨਿੱਜੀ ਨਾ ਮੰਗਿਓ, ਘਰ ਵਾਸਤੇ ਨਾ ਮੰਗੋ। ਤੇ ਦੋਸਤੋ, ਪੰਜਾਬ ਵਾਸਤੇ ਜੋ ਮੰਗਿਆ ਉਹਨਾਂ ਨੇ ਦਿੱਤਾ, ਪਰ ਅੱਜ ਕੀ ਹਾਲਾਤ ਨੇ? ਵੈਸੇ ਵੀ ਦੋਸਤੋ, ਜਿਹੜੇ ਹਾਰੇ ਹੋਏ ਬੰਦੇ ਹੁੰਦੇ ਆ ਨਾ, ਹਾਰੇ ਹੋਏ ਬੰਦੇ, ਉਹਨਾਂ ਦੀ ਯਾਰ ਔਕਾਤ ਕੀ ਹੁੰਦੀ ਹੈ? ਸੁਨੀਲ ਜਾਖੜ ਹਾਰਿਆ ਹੋਇਆ ਬੰਦਾ ਹੀ ਹੈ ਨਾ। ਸਾਰੀ ਜ਼ਿੰਦਗੀ ਕਾਂਗਰਸ 'ਚ ਰਿਹਾ, ਐਡੇ ਐਡੇ ਉਹਨੇ ਅਹੁਦੇ ਲਏ ਕਾਂਗਰਸ ਤੋਂ। ਪਹਿਲਾਂ ਉਹਦਾ ਪਿਓ ਬਲਰਾਮ ਜਾਖੜ, ਉਹ ਗਵਰਨਰ ਤੱਕ ਰਿਹਾ, ਸੈਂਟਰ 'ਚ ਮਿਨਿਸਟਰ ਤੱਕ ਰਿਹਾ, ਵੱਡੇ ਵੱਡੇ ਰੁਤਬਿਆਂ ਤੇ ਰਿਹਾ। ਫਿਰ ਉਹਦਾ ਮੁੰਡਾ ਸੁਨੀਲ ਜਾਖੜ ਰਿਹਾ। ਅੱਜ ਉਹਦਾ ਭਤੀਜਾ ਅਜੇ ਤੱਕ ਵੀ ਕਾਂਗਰਸ ਦਾ ਐਮਐਲਏ ਹੈ। ਪਰ ਦੋਸਤੋ, ਸਾਰੀ ਜ਼ਿੰਦਗੀ ਲੈ ਕੇ ਅਹੁਦੇ, ਅਖੀਰ ਤੇ ਮਾਰ ਕੇ ਲੱਤ ਬੀਜੇਪੀ 'ਚ ਜਾ ਵੜਿਆ। ਇਹ ਬੰਦਿਆਂ ਤੋਂ ਆਸ ਕੀ ਰੱਖ ਸਕਦੇ ਹੋ ਤੁਸੀਂ, ਜਿਹੜੇ ਸਾਰੀ ਜ਼ਿੰਦਗੀ ਜਿਹੜੀ ਪਾਰਟੀ ਦਾ ਖਾਂਦੇ ਰਹੇ, ਜਿਹੜੀ ਥਾਲੀ 'ਚ ਖਾਂਦੇ ਰਹੇ, ਉਹਦੇ ਵਿੱਚ ਹੀ ਛੇਕ ਕਰ ਚੱਲੇ ਅਖੀਰ ਤੇ। ਕਾਹਦੇ ਵਾਸਤੇ? ਕਿ ਮੈਨੂੰ ਮੁੱਖ ਮੰਤਰੀ ਦੀ ਕੁਰਸੀ ਨਹੀਂ ਦਿੱਤੀ, ਚੰਨੀ ਨੂੰ ਕਿਉਂ ਬਣਾਤਾ ਮੇਰਾ ਨਾਂ ਲੈ ਕੇ, ਆਹੀ ਗੱਲ। ਤੇ ਵੈਸੇ ਵੀ ਦੋਸਤੋ, ਸੁਨੀਲ ਜਾਖੜ, ਰਵਨੀਤ ਬਿੱਟੂ, ਉਹ ਬਿੱਟੂ ਹਰੇ ਹੋਏ ਨੂੰ ਰੇਲਵੇ ਮੰਤਰੀ ਤਾਂ ਲਾਤਾ, ਕਾਹਦਾ ਕਰਕੇ? ਤੁਹਾਨੂੰ ਪਤਾ ਹੈ ਉਹਦੀ ਵਿਰਾਸਤ ਦਾ। ਰਵਨੀਤ ਬਿੱਟੂ ਕੌਣ ਹੈ? ਪੰਜਾਬੀਆਂ ਤੋਂ ਲੁਕਿਆ ਛਿਪਿਆ ਨਹੀਂ। ਕੌਣ ਸੀ ਉਹਦਾ ਦਾਦਾ ਬੇਅੰਤ, ਉਹਨੇ ਕੀ ਕੀਤਾ ਹੈ ਪੰਜਾਬ ਨਾਲ? ਇਹਦਾ ਮੁੱਲ ਰਵਨੀਤ ਬਿੱਟੂ ਨੂੰ ਦਿੱਲੀ ਦਿੰਦੀ ਆ ਰਹੀ ਹੈ। ਚਾਹੇ ਕਾਂਗਰਸ 'ਚ ਸੀ, ਉਦੋਂ ਵੀ ਉਹਨੂੰ ਮੂੰਹੋਂ ਮੰਗੀ ਟਿਕਟ, ਉਹਦੇ ਭਾਈ ਨੂੰ ਕੈਬਨਿਟ ਮਿਨਿਸਟਰ, ਉਹਦੇ ਪਿਓ ਨੂੰ, ਉਹਦੀ ਮਾਂ ਨੂੰ ਕੈਬਨਿਟ ਦਾ ਦਰਜਾ। ਉਹ ਯਾਰ ਸਾਰਾ ਪਰਿਵਾਰ, ਸਾਰਾ ਪਰਿਵਾਰ ਹੀ ਕੈਬਨਿਟ ਦਾ ਦਰਜਾ ਹੰਢਾਉਂਦਾ ਹੈ। ਤੇ ਹੁਣ ਹਰੇ ਹੋਏ ਨੂੰ ਚੱਕ ਕੇ ਦਿੱਲੀ ਨੇ ਮੰਤਰੀ ਬਣਾਤਾ। ਪਰ ਨਰਿੰਦਰ ਮੋਦੀ ਸਾਹਿਬ ਨੇ ਦੱਸ ਦਿੱਤਾ ਕਿ ਹਰੇ ਹੋਏ ਹਰੇ ਹੀ ਹੁੰਦੇ ਆ। ਦੋਸਤੋ, ਭੋਰਾ ਵੀ ਇਹਨਾਂ ਦੀ ਅਹਿਮੀਅਤ ਨਹੀਂ ਆ। ਜੇ ਰੁਤਬਾ ਹੁੰਦਾ, ਇਹ ਮੋਦੀ ਸਾਹਿਬ ਨੂੰ ਕਹਿ ਦਿੰਦੇ ਕਿ ਮੋਦੀ ਸਾਹਿਬ, 2027 ਨੇੜੇ ਹੈ, ਦੇਖਿਓ ਕਿਤੇ ਸਾਨੂੰ ਘਰਾਂ 'ਚ, ਪੰਜਾਬ 'ਚ, ਪਿੰਡਾਂ 'ਚ ਵੜਦੇ ਕਰ ਦਿਓ। ਪਹਿਲਾਂ ਹੀ ਕਿਸਾਨੀ ਬਿੱਲਾਂ ਕਰਕੇ ਲੋਕਾਂ ਦਾ ਗੁੱਸਾ ਹੈ ਦਿੱਲੀ ਤੇ। ਬੜੀ ਕੁੱਟਮਾਰ ਕਰੀ ਹੈ ਖੱਟੜ ਨੇ, ਹਰਿਆਣੇ ਦੇ ਮੁੱਖ ਮੰਤਰੀ ਨੇ ਬਹੁਤ ਕੁਝ ਕਰਿਆ। ਤੇ ਤੁਸੀਂ ਹੁਣ ਗੁੱਸਾ ਲਾਹ ਦਿਓ, ਮੌਕਾ ਹੈ, ਚੰਗਾ ਜਿਹਾ ਪੈਕੇਜ ਦੇ ਜਿਓ, ਘੱਟੋ ਘੱਟ 10,000 ਕਰੋੜ ਤਾਂ ਯਾਰ ਦੇ ਹੀ ਜਾਂਦਾ।
ਅਸਲ ਤੇ ਸੈਂਟਰ ਵਾਲਿਆਂ ਨੂੰ 20,000 ਕਰੋੜ ਦਿੰਦਾ ਤਾਂ ਵੀ ਕੀ ਸੀ, ਨਹੀਂ ਦਿੱਤਾ। ਦੋਸਤੋ, ਵੈਸੇ ਵੀ ਬੀਜੇਪੀ ਦੇ ਵਿੱਚ ਬੰਦੇ ਕੌਣ ਗਏ ਹੋਏ ਐ? ਸੁਨੀਲ ਜਾਖੜ, ਰਵਨੀਤ ਬਿੱਟੂ, ਮਨਪ੍ਰੀਤ ਬਾਦਲ, ਫਤਿਹ ਜੰਗ ਬਾਜਵਾ, ਜਗਦੀਪ ਨਕਈ, ਸਰੂਪ ਸਿੰਗਲਾ, ਇੱਕ ਸੁਨਾਮ ਤੋਂ ਬੀਬੀ ਬਾਜਵਾ, ਫਤਿਹ ਜੰਗ, ਮਲੂਕੇ, ਕੈਪਟਨ, ਕੌਣ ਨੇ ਇਹ ਸਾਰੇ ਹਾਰੇ ਹੋਏ? ਇਹਨਾਂ ਦੀ ਅਹਿਮੀਅਤ ਕੀ ਹੈ? ਈਡੀ, ਸੀਬੀਆਈ ਤੋਂ ਡਰਦੇ ਇਹ ਵੜ ਗਏ ਜਾ ਕੇ ਬੀਜੇਪੀ 'ਚ। ਤੇ ਹੁਣ ਇਹਨਾਂ ਨੂੰ ਕੀ ਦੇਣਾ? ਤੁਹਾਡੇ ਨਾਲੋਂ ਬੀਜੇਪੀ ਵਾਲਿਓ ਭਗਵੰਤ ਮਾਨ ਕਈ ਗੁਣਾ ਚੰਗਾ ਨਿਕਲਿਆ ਆ ਹੜ੍ਹਾਂ ਦੇ ਮੁੱਦੇ ਤੇ। ਦੋਸਤੋ, ਇੱਕ ਤੁਹਾਨੂੰ ਬੇਨਤੀ ਹੈ, ਮੈਂ ਅਗਲੀ ਗੱਲ ਫੇਰ ਕਰਦਾ। ਚੈਨਲ ਆਪਣਾ ਨਵਾਂ ਹੈ, ਇਹਨੂੰ ਸਬਸਕ੍ਰਾਈਬ ਕਰ ਲਓ, ਸਾਰੇ ਮੋਬਾਈਲਾਂ ਤੇ ਕਰ ਲਓ, ਬੇਨਤੀ ਹੈ। ਜਿਹੜਾ ਪਹਿਲਾਂ ਵਾਲਾ ਚੈਨਲ ਸੀ, ਆਹੀ ਆਪਣਾ ਬੋਲ ਚਾਲ ਨੂੰ ਮੁੱਖ ਰੱਖ ਕੇ ਉਹ ਖਤਮ ਹੋ ਗਿਆ। ਇਹਨੂੰ ਜ਼ਰੂਰ ਸਬਸਕ੍ਰਾਈਬ ਜ਼ਰੂਰ ਕਰ ਲਓ, ਤੁਹਾਨੂੰ ਬੇਨਤੀ ਹੈ। ਧੰਨਵਾਦ। ਭਗਵੰਤ ਮਾਨ ਕਈ ਗੁਣਾ ਚੰਗਾ, ਉਹਨੇ ਦੱਸ ਦਿੱਤਾ ਦੋਸਤੋ, ਹਸਪਤਾਲ ਦੇ ਵਿੱਚ ਯਾਰ ਬਿਮਾਰ ਬੰਦਾ ਹੋਵੇ, ਜੇ ਕੈਪਟਨ ਅਮਰਿੰਦਰ ਕਿਹੜੀਆਂ ਮੀਟਿੰਗਾਂ ਲੈਂਦਾ ਸੀ ਹਸਪਤਾਲਾਂ ਦੇ ਵਿੱਚ, ਕਈ ਵਾਰੀ ਉਹ ਬਾਹਰਲੇ ਦੇਸ਼ਾਂ 'ਚ ਇਲਾਜ ਕਰਾ ਕੇ ਆਇਆ, ਕਈ ਵਾਰ ਬਾਦਲ ਕਰਾ ਕੇ ਆਇਆ ਬਾਹਰਲੇ ਦੇਸ਼ਾਂ 'ਚ। ਇਹਨੇ ਤੇ ਯਾਰ ਇੱਥੇ ਹੀ ਕਰਾਇਆ, ਇੱਥੇ ਹੀ ਇਲਾਜ ਕਰਾਇਆ। ਜਦੋਂ ਪੰਜਾਬੀਆਂ ਤੇ ਹੜ੍ਹਾਂ ਦੀ ਕਰੋਪੀ ਆ ਗਈ ਤੇ ਹਸਪਤਾਲ ਦੇ ਵਿੱਚੋਂ ਮੀਟਿੰਗ, ਕੈਬਨਿਟ ਦੀ ਮੀਟਿੰਗ ਹਸਪਤਾਲ ਦੇ ਵਿੱਚੋਂ ਲਈ। ਇਹ ਵੀ ਮੁੱਖ ਮੰਤਰੀ ਸਾਹਿਬ ਦਾ ਰਿਕਾਰਡ ਬਣ ਗਿਆ ਕਿ ਹਸਪਤਾਲ ਦੇ ਵਿੱਚੋਂ ਕੈਬਨਿਟ ਦੀ ਮੀਟਿੰਗ ਲਈ। ਤੇ ਦੋਸਤੋ, 20,000 ਰੁਪਏ ਕਿੱਲੇ ਦਾ ਮੁਆਵਜ਼ਾ ਤੇ 6 ਮਹੀਨੇ ਜਿੰਨੀਆਂ ਕਿਸ਼ਤਾਂ ਸੀ ਬੈਂਕਾਂ ਦੀਆਂ, ਉਹ ਰੋਕ ਦਿੱਤੀਆਂ। ਸੁਸਾਇਟੀਆਂ ਦੀਆਂ ਕਿਸ਼ਤਾਂ, ਜਿਹੜਾ ਕਰਜ਼ਾ ਸੀ, ਉਹ ਤੇ ਕੋਈ ਵਿਆਜ ਨਹੀਂ ਪੈਣਾ। 6 ਮਹੀਨੇ ਭਾਈ ਉਹ ਕਿਸ਼ਤਾਂ ਨਾ ਭਰੋ। ਜਿਹਦਾ ਖੇਤ ਉਸੇ ਦਾ ਰੇਤ। ਇਹੋ ਜਿਹੇ ਜਿਹੜੇ ਚੰਗੇ ਫੈਸਲੇ ਸੀ ਹੜ੍ਹਾਂ ਵਾਲਿਆਂ ਵਾਸਤੇ ਦਿੱਤੇ ਦੋਸਤੋ। ਸੈਂਟਰ ਨਾਲੋਂ ਕਈ ਗੁਣਾ ਸਾਡਾ ਚੰਗਾ ਰਿਹਾ ਭਗਵੰਤ ਮਾਨ ਮੁੱਖ ਮੰਤਰੀ। ਸਤਿਗੁਰ ਜੀ ਉਹਨੂੰ ਤੰਦਰੁਸਤੀ ਬਖਸ਼ਣ, ਛੇਤੀ ਆਉਣ। ਹੋ ਜਾਏਗਾ ਪੰਜਾਬ ਖੜ੍ਹਾ ਬੀਜੇਪੀ ਵਾਲਿਓ, ਤੁਹਾਡੇ ਸਿਰ ਤੇ ਨਹੀਂ ਪੰਜਾਬ। ਜੇ ਤੁਹਾਨੂੰ ਲੱਗਦਾ ਹੋਵੇ ਨਾ ਕਿ ਤੁਹਾਡੇ ਪੈਕੇਜ ਦੇ ਸਿਰ ਤੇ ਹੈ, ਨਹੀਂ, ਅਸੀਂ ਤੁਹਾਨੂੰ ਕਹਿ ਕੇ ਨਹੀਂ ਸੱਦਿਆ। ਉਹ ਦੇਸ਼ ਦੇ ਪ੍ਰਧਾਨ ਮੰਤਰੀ, ਉਹਨਾਂ ਦਾ ਹੱਕ ਬਣਦਾ ਸੀ, ਉਹ ਆਏ। ਸ਼ਿਵਰਾਜ ਚੌਹਾਨ ਵੀ ਆਇਆ, ਕੱਪੜੇ ਵੀ ਲਬੇੜੇ ਤੁਸੀਂ, ਲੱਕ ਲੱਕ ਪਾਣੀ 'ਚ ਵੀ ਗਏ। ਮੈਨੂੰ ਤੇ ਇੰਜ ਲੱਗਦਾ ਸੀ ਪਾਣੀ 'ਚ ਖੜ੍ਹਿਆਂ ਨੂੰ ਦੇਖ ਕੇ ਤੁਹਾਨੂੰ ਕਿ ਤੁਸੀਂ ਘੱਟੋ ਘੱਟ 50,000 ਕਰੋੜ ਰੁਪਈਆ ਪੰਜਾਬ ਨੂੰ ਦੇਣ ਵਾਲੇ ਹੋ, ਜਿਹੜੇ ਹਿਸਾਬ ਦੇ ਤੁਹਾਡੀਆਂ ਗੱਲਾਂ ਬਾਤਾਂ ਸੀ। ਪਰ ਹਾਥੀ ਦੇ ਦੰਦ ਕਹਿੰਦੇ ਦਿਖਾਉਣ ਦੇ ਹੋਰ ਤੇ ਖਾਣ ਦੇ ਹੋਰ, ਉਹ ਗੱਲ ਤੁਸੀਂ ਸੱਚੀ ਕਰਤੀ। ਪਰ ਪੰਜਾਬ ਤੁਹਾਡੇ ਅੱਗੇ ਕੋਈ ਮੰਗਤਾ ਨਹੀਂ ਬਣ ਕੇ ਖੜ੍ਹਿਆ। ਪੰਜਾਬੀਆਂ ਨੇ ਪੰਜਾਬੀਆਂ ਦੀ ਬਾਂਹ ਫੜ ਲਈ ਹੈ। ਸਾਡੇ ਕਲਾਕਾਰ ਭਰਾ ਜਿਉਂਦੇ ਰਹਿਣ, ਸਾਡੇ NRI ਭਰਾ ਜਿਹੜੇ ਵਿਦੇਸ਼ਾਂ 'ਚ ਬੈਠੇ ਆ ਜਿਉਂਦੇ ਰਹਿਣ, ਸਾਡੀਆਂ ਸੰਸਥਾਵਾਂ ਵਾਲੇ ਜਿਉਂਦੇ ਰਹਿਣ, ਜਿਨ੍ਹਾਂ ਨੇ ਕਰੋੜਾਂ ਰੁਪਈਆ ਵੰਡ ਦਿੱਤਾ ਹੈ, ਵੰਡ ਦਿੱਤਾ ਕਰੋੜਾਂ ਰੁਪਈਆ। ਸਾਡੇ ਤੇ ਫੈਕਟਰੀਆਂ ਬਣਾਉਣ ਵਾਲੇ, ਉਹ ਜਿਨ੍ਹਾਂ ਦੀ ਕਪੂਰਥਲੇ ਦੇ ਵਿੱਚ ਲੋਹੇ ਦੀ ਫੈਕਟਰੀ ਚੱਲਦੀ ਸੀ, ਉਹ ਬੰਦੇ ਨੇ ਸਾਰੇ ਕੰਮ ਬੰਦ ਕਰਕੇ ਮੁਹੱਬਤਾਂ ਦੀ ਕਿਸ਼ਤੀ ਬਣਾਤੀ। ਕਿੰਨੀਆਂ ਬਣਾਤੀਆਂ? 100 ਕਿਸ਼ਤੀ। 100 ਕਿਸ਼ਤੀ, ਹਲੀਮੀਆਂ ਮੁਹੱਬਤਾਂ ਦੀ ਕਿਸ਼ਤੀ ਤਿਆਰ ਕਰਤੀ। ਤੇ ਮੈਂ ਭਗਵੰਤ ਮਾਨ ਸਾਹਿਬ ਦਾ ਇਹ ਵੀ ਧੰਨਵਾਦ ਕਰਦਾ, ਉਹਨਾਂ ਨੇ ਉਹਨਾਂ ਦਾ ਮਾਣ ਵਧਾਇਆ। ਮੈਂ ਅੱਜ ਹੀ ਦੇਖ ਕੇ ਹਟਿਆ, ਪ੍ਰਿਤਪਾਲ ਕਪੂਰਥਲੇ ਵਾਲੇ ਹੰਸਪਾਲ ਭਰਾਵਾਂ ਨਾਲ ਗੱਲਬਾਤ ਕੀਤੀ ਫੋਨ ਤੇ, ਤੇ ਸਾਡੇ ਕਲਾਕਾਰ ਮਨਕੀਰਤ ਔਲਖ ਦਾ ਹੌਸਲਾ ਵਧਾਇਆ ਭਗਵੰਤ ਮਾਨ ਸਾਹਿਬ ਨੇ। ਹਸਪਤਾਲ ਦੇ ਵਿੱਚ ਬੈਠਾ, ਬਿਮਾਰ ਹੈ ਦੋਸਤੋ, ਬੋਤਲਾਂ ਲੱਗੀਆਂ ਹੋਈਆਂ, ਪਰ ਫਿਰ ਵੀ ਝੋਟਾ ਦਬਦਾ ਨਹੀਂ, ਫਿਰ ਵੀ ਨਹੀਂ ਝੋਟਾ ਦਬਦਾ, ਫਿਰ ਵੀ ਗੱਲ ਕਰ ਰਿਹਾ, ਹੌਸਲੇ ਵਧਾ ਰਿਹਾ, ਕਹਿੰਦਾ ਮੈਂ ਆ ਰਿਹਾ। ਇਸ ਲਈ ਪੰਜਾਬੀ ਕਦੇ ਨਹੀਂ ਦਬਦੇ, ਪੰਜਾਬੀ ਸਦਾ ਜਿੰਦਾਬਾਦ ਹੈ। ਪਰ BJP ਵਾਲਿਓ, ਭੁੱਲ ਜਾਓ 2027, ਤੁਸੀਂ 2027 ਭੁੱਲ ਜਾਓ। ਪਿੰਡਾਂ ਦੇ ਵਿੱਚ ਤੇ ਬਿਲਕੁਲ ਹੀ ਨਾ ਆਇਓ। ਪਿੰਡਾਂ ਵਿੱਚ ਆਓਗੇ ਤੇ ਤੁਹਾਨੂੰ ਪਤਾ ਹੈ ਲੋਕਾਂ ਦੇ ਗੁੱਸੇ ਦਾ। ਆਹ ਜਿਹੜਾ ਤੁਹਾਡੇ ਨਾਲ ਨਰਿੰਦਰ ਮੋਦੀ ਸਾਹਿਬ ਕਰ ਗਏ ਨਾ, ਇਹ ਤੁਹਾਡਾ ਝੁੱਗਾ ਚੌੜ ਬਿਲਕੁਲ ਕਰਵਾ ਕੇ ਤੁਰ ਗਏ। ਜਦੋਂ ਪੰਜਾਬ ਦਾ ਮੰਤਰੀ ਤੁਹਾਡੇ ਨਾਲੋਂ ਕਈ ਗੁਣਾ ਚੰਗਾ ਮੁੰਡੀਆਂ ਸਾਹਿਬ, ਉਹ ਨਰਿੰਦਰ ਮੋਦੀ ਦੇ ਸਾਹਮਣੇ ਬੋਲਿਆ ਖੜ੍ਹਾ ਹੋ ਕੇ, ਕਹਿੰਦਾ, ਮੋਦੀ ਸਾਹਿਬ, ਬਹੁਤ ਪੈਸੇ ਘੱਟ ਦੇ ਰਹੇ ਹੋ, ਧੱਕਾ ਕਰ ਰਹੇ ਹੋ ਪੰਜਾਬ ਨਾਲ। ਉਹ ਬੋਲਿਆ, ਪਰ ਰਵਨੀਤ ਬਿੱਟੂ ਨੇ ਉਹਦੀ ਬਾਂਹ ਫੜ ਲਈ, ਜਾਖੜ ਨੇ ਉਹਦੀ ਬਾਂਹ ਫੜ ਲਈ। ਓਏ ਤੁਹਾਡੇ ਵਿੱਚ ਤੇ ਬੋਲਣ ਦੀ ਹਿੰਮਤ ਹੀ ਨਹੀਂ ਪਈ, ਨਾ ਬਿੱਟੂ 'ਚ ਨਾ ਜਾਖੜ 'ਚ। ਜੇ ਬੋਲਿਆ ਮੰਤਰੀ ਤੇ ਉਹਨੂੰ ਤੁਸੀਂ ਬੋਲਣ ਨਹੀਂ ਦਿੱਤਾ, ਡਰ ਗਏ ਕਿ ਸਾਨੂੰ ਨਰਿੰਦਰ ਮੋਦੀ ਸਾਹਿਬ ਕੀ ਆਖਣਗੇ। ਉਹ ਬੋਲਿਆ, ਉਹਨੇ ਜੁਰਤ ਦਿਖਾਈ, ਪਰ ਮੋਦੀ ਸਾਹਿਬ ਨੇ ਉਹਨੂੰ ਕਿਹੋ ਜਿਹਾ ਅਟਪਟਾ ਸਵਾਲ ਕੀਤਾ। ਕਹਿੰਦੇ, ਤੈਨੂੰ ਹਿੰਦੀ ਨਹੀਂ ਆਉਂਦੀ? ਹਿੰਦੀ ਅਸੀਂ ਸਿਰ 'ਚ ਮਾਰਨੀ ਆ? ਹਿੰਦੀ ਸਾਡੀ ਕੋਈ ਭਾਸ਼ਾ ਨਹੀਂ, ਸਾਡੀ ਗੁਰਮੁਖੀ ਭਾਸ਼ਾ ਹੈ, ਪੰਜਾਬੀ ਭਾਸ਼ਾ ਹੈ। ਅਸੀਂ ਪੰਜਾਬੀ ਨੂੰ ਪਿਆਰ ਕਰਦੇ ਹਾਂ। ਅਸੀਂ ਨਹੀਂ ਹਿੰਦੀ ਸਿੱਖਣੀ ਮੋਦੀ ਸਾਹਿਬ, ਸਾਨੂੰ ਨਹੀਂ ਲੋੜ ਹਿੰਦੀ ਦੀ। ਤੁਹਾਨੂੰ ਹਿੰਦੀ ਮੁਬਾਰਕ ਹੋਵੇ, ਤੁਸੀਂ ਸਿੱਖੋ। ਸਾਡੇ ਤੇ ਗੁਰਦਾਸ ਮਾਨ ਨੇ ਤੁਹਾਡੇ ਲੀਡਰਾਂ ਦੇ ਮਗਰ ਲੱਗ ਕੇ ਇੱਕ ਵਾਰੀ ਕਿਹਾ ਸੀ, ਹਿੰਦੀ ਹੈ ਕਿ ਮਾਸੀ ਹੁੰਦੀ ਹੈ, ਪਤਾ ਨਹੀਂ ਮਾਮੀ ਹੁੰਦੀ ਹੈ। ਅੱਜ ਤੱਕ ਪੰਜਾਬੀਆਂ ਨੇ ਉਹਨੂੰ, ਅੱਜ ਤੱਕ ਨਹੀਂ ਪੰਜਾਬੀ ਭੁੱਲੇ, ਅੱਜ ਤੱਕ ਰੁਲ ਰਿਹਾ ਉਹ, ਅੱਜ ਤੱਕ ਨਹੀਂ ਉਹਨੂੰ ਮਾਫ ਕੀਤਾ। ਤੁਸੀਂ ਵੀ ਉਹੀ ਕੰਮ ਕਰ ਗਏ। ਤੁਸੀਂ ਹਿੰਦੀ ਕਹਿ ਕੇ ਦੱਸ ਗਏ ਕਿ ਦਿੱਲੀ ਪੰਜਾਬੀ ਭਾਸ਼ਾ ਨੂੰ ਪਿਆਰ ਨਹੀਂ ਕਰਦੀ, ਇਹ ਦੱਸ ਗਏ ਤੁਸੀਂ। ਅਸੀਂ ਨਹੀਂ ਹਿੰਦੀ ਸਿੱਖਣੀ, ਅਸੀਂ ਤੇ ਪੰਜਾਬੀ ਸਿੱਖੀ ਹੋਈ ਹੈ, ਸਾਡੀ ਮਾਤ ਭਾਸ਼ਾ ਹੈ, ਇਹਦੇ ਵਿੱਚ ਹੀ ਜੰਮੇ ਆ ਤੇ ਇਹਦੇ ਵਿੱਚ ਹੀ ਮਰਾਂਗੇ ਅਸੀਂ ਸਤਿਕਾਰ ਨਾਲ। ਇੰਨੀਆਂ ਕੁ ਬੇਨਤੀਆਂ ਸੀ ਦੋਸਤੋ। ਜਿਨ੍ਹਾਂ ਨੇ ਅਜੇ ਸਬਸਕ੍ਰਾਈਬ ਚੈਨਲ ਨਹੀਂ ਕਰਿਆ, ਉਹ ਵੀਰੋ ਕਰ ਲਿਓ, ਤੁਹਾਨੂੰ ਬੇਨਤੀ ਹੈ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।